ਕਪੂਰਥਲਾ ਦੇ ਥਾਣਾ ਸੁਭਾਨਪੁਰ ਦੇ ਅਧੀਨ ਆਉਂਦਾ ਪਿੰਡ ਜੈਰਾਮਪੁਰ ਦੇ ਪੀੜਤ ਪਰਿਵਾਰ ਦੇ ਘਰ ਵਿੱਚ ਦਾਖਲ ਹੋ ਕੇ ਪਿੰਡ ਦੇ ਕੁਝ ਲੋਕਾਂ ਵੱਲੋਂ ਉਸਦੇ ਪਰਿਵਾਰ ਦੀ ਕੁੱਟਮਾਰ ਕੀਤੀ ਜਾਂਦੀ ਹੈ। ਜਿਸ ਸਮੇਂ ਪਿੰਡ ਦੇ ਕੁਝ ਲੋਕਾਂ ਵੱਲੋਂ ਘਰ ਦੇ ਅੰਦਰ ਵੜ ਕੇ ਹਮਲਾ ਕੀਤਾ ਗਿਆ, ਉਸ ਵੇਲੇ ਪੀੜਤ ਪਰਿਵਾਰ ਦੀਆਂ ਲੜਕੀਆਂ ਘਰ ਵਿੱਚ ਇਕੱਲੀਆਂ ਸਨ। ਇਸ ਤੋਂ ਇਲਾਵਾ ਘਰ ਦੇ ਵਿੱਚ ਪਹਿਲਾਂ ਵੀ ਦਾਖਲ ਹੋ ਕੇ ਲੜਕੀਆਂ ਦੀ ਕੁੱਟਮਾਰ ਕੀਤੀ ਜਾ ਚੁੱਕੀ ਹੈ। ਇਲਾਜ ਲਈ ਦਾਖਲ ਮਹਿਲਾ ਨੇ ਦੋ ਉਸਦੇ ਪਰਿਵਾਰ ਨੇ ਮੀਡੀਆ ਨੂੰ ਦੱਸਿਆ ਕਿ ਉਹਨਾਂ ਦਾ ਪਰਿਵਾਰ ਦਾ ਨਾ ਤਾਂ ਕੋਈ ਵੈਰੀ ਹੈ, ਨਾ ਕੋਈ ਪੁਰਾਣੀ ਰੰਜਿਸ਼ ਹੈ। ਸਾਨੂੰ ਖੁਦ ਨੂੰ ਨਹੀਂ ਪਤਾ ਸਾਡੇ ਪਿੰਡ ਦੇ ਕੁਝ ਲੋਕ ਸਾਡੀਆਂ ਲੜਕੀਆਂ ਦੇ ਨਾਲ ਕੁੱਟਮਾਰ ਕਿਉਂ ਕਰ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਸੰਤੋਖ ਕੌਰ।
ਹਾਂਜੀ, ਕਿਹੜਾ ਪਿੰਡ ਵਾ?
ਜਰਾਮਪੁਰ।
ਹਾਂਜੀ, ਕੀ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ, ਸਾਨੂੰ ਕੋਈ ਪਤਾ ਨਹੀਂ ਸੀ, ਘਰੇ ਆ ਪਏ ਇਹ।
ਕਿਹੜੇ ਬੰਦੇ ਸੀ?
ਬੰਦੇ ਹੈਗੇ ਬਲਦੇਵ ਸਿੰਘ ਅਤੇ ਭਜਨ ਸਿੰਘ ਅਤੇ ਸੋਨੂੰ ਅਤੇ ਇੱਕ ਉਹਦੀ ਆ ਮਾਨਸੀ।
ਹਾਂਜੀ। ਕੀ ਘਰ ਆ ਕੇ ਕੁੱਟਮਾਰ ਕੀਤੀ ਕਿ ਕੀ?
ਹਾਂ, ਕੁੱਟਮਾਰ ਕੀਤੀ ਘਰੇ ਆ ਕੇ, ਬੱਚਿਆਂ ਨਾਲ ਧੱਕੇਸ਼ਾਹੀ ਕਰਦੇ ਇਹ।
ਕੀ ਕਿ ਝਗੜਾ ਕਿਸ ਗੱਲ ਦਾ ਸੀ?
ਸਾਨੂੰ ਕੋਈ ਪਤਾ ਨਹੀਂ, ਇਹਨਾਂ ਨੂੰ ਪੁੱਛਣਾ ਪੈਣਾ ਕਿ ਕਾਹਤੋਂ ਸਾਡੇ ਨਾਲ ਇੱਦਾਂ ਕਰਦੇ ਆ। ਸਾਨੂੰ ਕੋਈ ਪਤਾ ਨਹੀਂ ਵੀ ਕਾਹਤੋਂ ਲੜਦੇ ਸਾਡੇ ਨਾਲ। ਜਦੋਂ ਬੱਚੇ ਇਕੱਲੇ ਘਰ ਹੁੰਦੇ ਉਦੋਂ ਵੀ ਬਿਠਾ ਲੈਂਦੇ ਫੜ ਕੇ। ਜਦੋਂ ਅਸੀਂ ਬਾਹਰ ਕੰਮ ਧੰਦਾ ਕਰਨ ਜਾਈਦਾ ਅਤੇ ਇਹ ਇਕੱਲੇ ਇਕੱਲੇ ਆ ਘਰੇ, ਉਦੋਂ ਕੁੜੀਆਂ ਨੂੰ ਫੜ ਲੈਂਦੇ ਇਹ।
ਕੀ ਨਾਮ ਕੀ ਉਹਨਾਂ ਦੇ?
ਉਹਨਾਂ ਨਾਲ ਇੱਕ ਨਾ ਬਲਦੇਵ ਸਿੰਘ ਆ, ਇੱਕ ਨਾ ਭਜਨ ਸਿੰਘ, ਸੋਨੂੰ ਅਤੇ ਮਾਨਸੀ ਅਤੇ ਇੱਕ ਉਹਦੀ ਘਰਵਾਲੀ ਆ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਹੂੰ ਨੈਂਸੀ।
ਹਾਂਜੀ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਉਹ ਸਾਡੀ ਸੁਣਦੇ ਨਹੀਂ ਕੋਈ ਵੀ, ਸਾਨੂੰ ਇਹਨਾਂ ਨੇ ਪੁੱਛਦੇ ਨਹੀਂ ਗੇ। ਅਸੀਂ ਗਏ ਹਾਂ ਥਾਣੇ ਵੀ ਗਏ ਸੀ, ਉਹ ਕਹਿੰਦੇ ਉੱਥੇ ਜਾਓ, ਹਸਪਤਾਲ ਜਾਓ। ਹਸਪਤਾਲ ਵਾਲਿਆਂ ਕੋਲ ਸਾਨੂੰ ਘਰ ਨੂੰ ਫਿਰ ਵਾਪਸ ਲੈ ਗਏ। ਫਿਰ ਉੱਥੋਂ ਅਸੀਂ ਫਿਰ ਆਏ, ਕਰਤਾਰਪੁਰ ਗਏ, ਉੱਥੋਂ ਵੀ ਸਾਨੂੰ ਫਿਰ ਇੱਥੇ ਦਾਖਲ ਕਰਾਇਆ। ਫਿਰ ਮੇਰੀ ਬਾਂਹ 'ਚ ਦਰਦ ਬਹੁਤ ਜ਼ਿਆਦਾ ਪੈਂਦੀ ਹੈ ਅਤੇ ਮੈਨੂੰ ਲੈ ਗਿਆ, ਫਿਰ ਇੱਥੇ ਲੈ ਕੇ ਆ ਕੇ ਦਾਖਲ ਕਰਾਇਆ। ਇੱਥੇ ਵੀ ਨਹੀਂ ਪੁੱਛਦੇ ਨਹੀਂ ਕੋਈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਨਦੀਪ ਕੌਰ।
ਹਾਂਜੀ, ਕਿਹੜਾ ਪਿੰਡ ਵਾ?
ਜੈਰਾਮਪੁਰ।
ਇਹ ਕਿੱਥੇ ਪੈਂਦਾ, ਕਿੱਥੇ ਹੈ?
ਸੁਭਾਨਪੁਰ ਦੇ ਲਾਗੇ।
ਹਾਂਜੀ, ਕੀ ਗੱਲ ਕੀ ਹੋਈ ਹੈ ਜਿਹੜੀ ਕਿ ਤੁਹਾਡੀ ਮਾਤਾ ਨੂੰ ਵੀ ਤੇ ਤੁਹਾਨੂੰ ਵੀ ਆ ਕੇ ਕੁੱਟਿਆ, ਕਿਹਦੇ ਵੱਲੋਂ ਕੁੱਟਿਆ ਗਿਆ ਵਾ?
ਇਹ ਤਾਂ ਸਾਨੂੰ ਪਤਾ ਨਹੀਂ ਕਿ ਕਿਉਂ ਲੜਦੇ ਸਾਡੇ ਨਾਲ। ਜਦੋਂ ਵੀ ਅਸੀਂ ਘਰ ਇਕੱਲੇ ਹੁੰਦੇ ਹਾਂ, ਉਦੋਂ ਹੀ ਲੜਦੇ ਸਾਡੇ ਨਾਲ। ਤਿੰਨੋਂ ਅਸੀਂ ਭੈਣਾਂ ਵਾਂ, ਪਹਿਲਾਂ ਵੀ ਦੋ ਵਾਰੀ ਉਹ ਲੜੇ ਆ, ਜ਼ਬਰਦਸਤੀ ਕਰਦੇ ਆ, ਹੱਥੀਂ ਪੈਂਦੇ ਆ ਆ ਕੇ।
ਅਤੇ ਫਿਰ ਲੋਹੜੀ ਵਾਲੇ ਦਿਨ ਵੀ ਆਏ ਅਤੇ ਘਰ ਸੀਗੇ ਅਸੀਂ, ਕੋਠੇ ਉੱਤੋਂ ਦੀ ਟੱਪ ਕੇ ਆਏ ਆ ਅਤੇ ਸਾਨੂੰ ਮਾਰਿਆ ਵਾ। ਪਤਾ ਨਹੀਂ ਉਹ ਕਿਉਂ ਲੜਦੇ ਆ, ਇਹ ਨਹੀਂ ਸਾਨੂੰ ਪਤਾ। ਜਦੋਂ ਅਸੀਂ ਇਕੱਲੀਆਂ ਹੁੰਦੀਆਂ ਉਦੋਂ ਹੀ ਉਹ ਲੜਦੇ ਆ ਕੇ ਮਾਰਦੇ ਸਾਨੂੰ।
ਕੀ ਨਾਮ ਸੀ ਜਿਨ੍ਹਾਂ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਗਿਆ?
ਹਰਭਜਨ ਸਿੰਘ, ਬਲਦੇਵ ਸਿੰਘ ਅਤੇ ਸੋਨੂੰ ਅਤੇ ਇੱਕ ਬੇਟੀ ਉਹਨਾਂ ਦੀ ਨੈਨਸੀ, ਉਹ ਵੀ ਨਾਲ ਸੀਗੀ। ਅਤੇ ਮੈਨੂੰ ਵੀ ਮਾਰਿਆ, ਬਾਹਾਂ ਬੂਹਾਂ ਮਰੋੜੀਆਂ ਤੋੜੀਆਂ ਆਪਣੇ ਵੱਲੋਂ ਉਹਨਾਂ ਨੇ ਕਿ ਮੋਢੇ ਮੇਰੇ ਹਿੱਲੇ ਪਏ, ਦਰਦ ਪੈਣ ਡਈ ਆ ਅਤੇ ਮੰਮਾ ਦੇ ਵੀ ਕਾਫੀ ਸੱਟਾਂ ਮਾਰੀਆਂ ਆ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਇਨਸਾਫ ਚਾਹੀਦਾ ਸਾਨੂੰ।
ਕੀ ਨਾਮ ਕੀ ਹੈ ਜੀ ਆਪਣਾ?
ਸੰਤੋਖ ਸਿੰਘ ਜੀ।
ਹਾਂਜੀ, ਕਿਹੜਾ ਪਿੰਡ ਪੈਂਦਾ?
ਜੈਰਾਮਪੁਰ।
ਹਾਂਜੀ ਸੰਤੋਖ ਜੀ, ਕੀ ਗੱਲ ਕੀ ਹੋਈ ਹੈ ਜਿਹੜੀ ਕਿ ਤੁਹਾਡੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ ਵਾ?
ਸਰ, ਗੱਲ ਦਾ ਸਾਨੂੰ ਸਮਝ ਹੀ ਨਹੀਂ ਲੱਗਦੀ, ਚੁੱਪ ਚ ਵੀ ਨਹੀਂ ਪੈਂਦੇ ਜਦੋਂ ਇਹ ਪੈਂਦੇ। ਜਦੋਂ ਮੈਂ ਘਰ ਨਹੀਂ ਹੁੰਦਾ ਉਦੋਂ ਮੇਰੀਆਂ ਬੇਟੀਆਂ ਨਾਨਕੇ ਲੜਦੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ ਜੀ।
ਕਿੰਨੇ ਬੇਟੇ ਤੇ ਬੇਟੀ?
ਬੇਟਾ ਇੱਕ ਹੀ ਹੈ, ਤਿੰਨ ਬੇਟੀਆਂ ਮੇਰੀਆਂ ਜੀ।
ਓਕੇ, ਤਾਂ ਜਿਹਦੇ ਵੱਲੋਂ ਤੁਹਾਡੇ ਤੇ ਹਮਲਾ ਕੀਤਾ, ਕੀ ਨਾਮ ਕੀ ਉਹਨਾਂ ਦੇ?
ਬਲਦੇਵ ਸਿੰਘ ਆ ਜੀ ਇੱਕ ਦਾ।
ਹਾਂਜੀ।
ਉਹਨਾਂ ਦੇ ਵੱਡੇ ਬ੍ਰਦਰ ਦਾ ਨਾਂ ਹੈਗਾ ਭਜਨ ਸਿੰਘ ਜੀ।
ਓਕੇ।
ਅਤੇ ਉਹਦਾ ਭਤੀਜਾ ਵਾ ਇੱਕ, ਭਜਨ ਸਿੰਘ ਦਾ ਬੇਟਾ ਵਾ ਸੋਨੂੰ।
ਅੱਛਾ।
ਇੱਕ ਉਹਦੀ ਵੱਡੀ ਗੁੱਡੀਆ ਵਾ ਜੀ, ਮਾਨਸੀ।
ਨਹੀਂ, ਹੁਣ ਤੁਹਾਡੀ ਜਿਹੜੀ ਕਿ MLL ਕੱਟ ਕੇ ਚਲ ਗਈ ਹੈ ਥਾਣੇ, ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਹਾਂਜੀ। ਮੰਗ ਸਾਡੀ ਸਰ, ਸੁਣਵਾਈ ਨਹੀਂ ਕਰਦਾ ਕੋਈ ਵੀ, ਸੁਣਦਾ ਨਹੀਂ ਗੱਲ, ਨਾ ਕੋਈ ਡਾਕਟਰ ਇੱਥੇ ਸੁਣਦਾ, ਨਾ ਸਾਡੀ ਉੱਥੇ ਥਾਣੇ ਵਾਲੇ ਸੁਣਦੇ ਆ। ਪਿੰਡ ਦਾ ਬੰਦਾ ਵੀ ਨਹੀਂ ਸਾਡੀ ਹਾਮੀ ਭਰਦਾ ਕੋਈ ਵੀ ਹਾਲ ਨਾਲ, ਧੱਕੇਸ਼ਾਹੀ ਕਰਾਈ ਜਾਂਦੇ ਜੀ ਸਾਰੇ ਸਾਡੇ ਨਾਲ।